ਉਹਨੂੰ ਉੱਥੋਂ ਛਾਲ ਮਾਰ ਦੇਣੀ। ਜੇ Coco ਦੀ ਸ਼ਾਮਤ ਆਊਗੀ। ਨੋ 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 ਨੋ, ਬਾਹਰ ਨਹੀਂ ਆਣਾ ਤੇ ਮੰਮੀ ਨਵਾਊ ਏ। ਤੇਰੀ ਨੂੰ ਉਹਦੇ ਮਗਰ ਪਈ ਆ ਮੈਨੂੰ ਲੱਗਦਾ ਤੋੜ। ਮੋਰ ਆ ਗਿਆ ਸਾਡੇ ਘਰੇ, ਮੋਰ ਆ ਗਿਆ, ਮੋਰ ਆ ਗਿਆ। Coco ਇੱਕ ਫੁੱਲ ਮਸਾਂ ਹੀ ਲੱਗਾ ਆ, ਬਦਤਮੀਜੀ ਨਾ ਕਰ। ਜੇ Coco ਦੀ ਸ਼ਾਮਤ ਆਊਗੀ। ਨੋ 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 ਨੋ, ਬਾਹਰ ਨਹੀਂ ਆਣਾ ਤੇ ਮੰਮੀ ਨਵਾਊ ਏ। ਕਿੱਡੀ ਸ਼ਾਣੀ ਆ ਤੂੰ, ਹੈਂ? ਬਹੁਤ ਸ਼ਾਣੀ ਬਣਦੀ ਆ। ਇਹਨੂੰ ਘੜੀਸੋ ਪਹਿਲਾਂ ਪੂਰੀ, ਗਿੱਲਾ ਗਿੱਲਾ ਕਰ ਲਓ ਮੰਮੀ ਇਹਨੂੰ, ਥੱਲਿਓ ਰਹਿ ਜਾਂਦੀ ਹੈ ਇਹ ਗਿੱਲੀ ਹੋਣੀ ਨਾ। ਮੈਂ ਜਾਣੀ ਆ, ਮੈਂ ਜਾਣੀ ਆ।
ਅੱਠ ਰੁਪਏ ਦੀ।
ਨਹਾ ਲਿਆ?
Coco ਅੱਠ ਰੁਪਏ ਦੀ ਰਹਿ ਗਈ, ਅੱਠ ਰੁਪਏ ਦੀ।
ਅੱਛਾ,
ਨਹਾਈ ਧੋਈ ਕਰ ਲਈ Coco ਨੇ। ਲੋ ਜੀ,
ਆਪੇ ਸੁੱਕ ਜਾਣਾ ਇਹਨੇ।
ਮੇਕਅਪ ਕਰੀਏ ਹੁਣ।
ਪਾ ਦੇ, ਪਾ ਦੇ ਗੰਦ, ਇੱਥੇ ਹੀ ਵਿਛਾ ਦਿਓ, ਆਪੇ ਹੀ ਰਿੜੀ ਜਾਏਗੀ ਉੱਪਰ। ਖੇਡਣਾ ਨਹੀਂ ਹੈ ਇਹਦੇ ਨਾਲ, ਲੱਤ ਟੁੱਟ ਜੇਗੀ ਤੇਰੀ ਫਿਸਲ ਕੇ।
ਤਿਲਕਦੀ ਵੀ ਹੈ।
ਉਹ ਕਰਦੀ ਉਸੀ ਜਗ੍ਹਾ ਤੇ ਭੱਜੀ ਜਾਂਦੀ ਹੈ।
ਤਿਲਕੇਗੀ ਤੂੰ।
Coco,
ਅੱਛਾ।
ਇਹ ਸਾਡਾ Coco ਅੱਜ ਨਹਾਈ ਨਹਾਈ ਕਰਕੇ ਬੈਠਾ ਸੀਗਾ। ਇਹ ਨਹਾਈ ਨਹਾਈ ਕਰਕੇ ਬੈਠਾ ਆ ਇਹ, ਹੈਂ? ਨਹਾਈ ਨਹਾਈ ਕੀਤੀ ਇਹਨੇ। ਬਹੁਤ ਸੋਹਣੀ ਸਮਝਦੀ ਪਈ ਆਪਣੇ ਆਪ। ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਸੋਹਣਾ ਹੈ। ਇੱਧਰ Coco, ਲੱਫੜ ਖਾਏਗੀ ਮੈंने ਤੂੰ ਜੇ ਕਿਤੇ ਫੁੱਲ ਖਾਧਾ ਤੂੰ। ਇੱਧਰ ਆ। ਆ ਮੇਰਾ ਸੋਹਣਾ ਬੱਚਾ, ਆ ਮੇਰਾ ਸੋਹਣਾ। ਦੇਖ ਲਾ ਵੀ ਇਹਨੂੰ ਐ ਵੀ ਮੈਂ ਫੜ ਲਾਂਗੀ। ਤੇਰੀ ਨੂੰ ਜੇ ਖਿੱਚਿਆ ਨਾ ਫਿਰ ਦੇਖੀ। ਉਹਦੇ ਮਗਰ ਪਈ ਆ ਮੈਨੂੰ ਲੱਗਦਾ ਤੋੜ। Coco ਇੱਕ ਫੁੱਲ ਮਸਾਂ ਹੀ ਲੱਗਾ ਆ, ਬਦਤਮੀਜੀ ਨਾ ਕਰ। ਇਹਨੇ ਜਿੱਦਾਂ ਹੀ ਅੱਖ ਝਪਕੀ ਨਾ, ਇਹਨੇ ਅੜਾ ਦੇਣਾ ਆ ਇਹ, ਮੈਨੂੰ ਪੂਰੀ ਉਮੀਦ ਆ। ਹਨਾ Coco? ਜੇ ਫੁੱਲ ਖਾਧਾ ਨਾ ਫਿਰ ਦੇਖੀ, ਸਮਝ ਗਈ? ਉਹ ਦੇਖ ਕੌਣ ਆ ਰਿਹਾ ਆ, ਤੈਨੂੰ ਦਿਖਾਵਾਂ। ਉਹ ਦੇਖ ਕੌਣ ਆਇਆ, ਉਹਦੇ ਕੌਣ ਆਇਆ। ਆਵਾਜ਼ ਮਾਰਿਓ ਮੰਮੀ।
Coco,
ਕਿੱਧਰ ਚਲੇ ਗਏ? ਕਿੱਧਰ ਚਲੇ ਗਏ ਉਹ? ਇੱਧਰੋਂ ਆਣਾ ਹੈ, ਇੱਧਰੋਂ, ਉਧਰੋਂ ਨਹੀਂ ਆਣਾ ਉਹਨਾਂ ਨੇ। ਉਧਰੋਂ ਲੱਭਦੀ ਪਈ ਤੁਹਾਨੂੰ ਉੱਥੋਂ ਖੜੇ ਹੋ ਕੇ।
ਹਾਏ ਗੁੱਗੂ, ਮੇਰਾ ਕੀ ਕਰਦਾ ਸੀ? ਓਏ ਅਮਨ,
ਉਹਨੂੰ ਉੱਥੋਂ ਛਾਲ ਮਾਰ ਦੇਣੀ।
ਓਏ ਓਏ, ਮੇਰਾ ਬੱਬੂ ਕੀ ਕਰਦਾ ਸੀ? ਓਏ ਬਾਬਾ, ਓਏ ਬਾਬਾ, ਓਏ ਬਾਬਾ, ਓਏ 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 ਓਏ
ਉੱਥੋਂ ਹੀ ਛਾਲ ਮਾਰਨ ਨੂੰ ਫਿਰਦੀ ਸੀ।
ਓਏ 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 ਗੁੱਗੂ, ਤੈਨੂੰ ਪਤਾ ਨਹੀਂ ਉੱਥੋਂ ਤੂੰ ਆ ਗਈ ਆ? ਹੈ ਸ਼ਰਮ ਨੀ ਤੈਨੂੰ? ਸਤਿ ਸ਼੍ਰੀ ਅਕਾਲ। ਕਿਵੇਂ ਆ? ਹਾਈ ਸਾਹਿਬ ਆ ਗਏ। ਉਹ ਜਿੰਨਾ ਉੱਥੋਂ ਦੌੜੀ ਛੇਤੀ ਉਨਾ ਹੀ। ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ, ਨਵੀਂ ਦੁਪਹਿਰ ਤੇ ਨਵੇਂ ਵਲੋਗ ਦੇ ਵਿੱਚ ਸਾਡੇ ਚੈਨਲ Sukoon A Journey। ਮੈਂ ਸੁਰਿੰਦਰ ਸਿੰਘ, ਰਮਨਪ੍ਰੀਤ ਕੌਰ। ਤਹਿ ਦਿਲ ਤੋਂ ਪਹਿਲਾਂ ਸ- ਪਹਿਲਾਂ ਤਹਿ ਦਿਲ ਤੋਂ ਨਾ ਚੰਗੀ ਤਰ੍ਹਾਂ ਵਧੀਆ ਢੰਗ ਨਾਲ ਸਤਿ ਸ਼੍ਰੀ ਅਕਾਲ ਬੁਲਾ ਦੇ।
ਤੁਹਾਨੂੰ ਅਪਡੇਟ ਵੀ ਦੇਣੀ ਸੀਗੀ ਮੈਂ।
ਤਹਿ ਦਿਲ ਤੋਂ ਪੂਰੇ ਪਿਆਰ ਨਾਲ ਸਤਿ ਸ਼੍ਰੀ ਅਕਾਲ ਜੀ।
ਰਹਿ ਜਾਂਦਾ ਤੂੰ।
ਇਹਨੂੰ ਕਿਹੜਾ ਟਿਕਾ ਆਉਂਦਾ?
ਮਗਰ ਮਗਰ ਇੰਨੀ ਲੂਹ ਦੇ ਵਿੱਚ ਵੀ ਮੇਰੇ ਬਸ ਲੈ ਲਿਆ ਉਹ ਪਿੱਛੇ ਹੀ। ਜਦ ਕਿ ਹੁਣ ਰੋਟੀ ਨਹੀਂ ਮਿਲਣੀ ਹੈ ਤੈਨੂੰ, ਤੂੰ ਖਾ ਲਈਓ ਆਪਣੀ ਰੋਟੀ।
ਇਹਨੂੰ ਮਿਲੂਗਾ ਹਲਵਾ ਮੂੰਗ ਦਾਲ ਕਾ।
ਕੁਛ ਨਹੀਂ ਮਿਲਣਾ ਇਹਨੂੰ।
ਰੋਟੀ ਹਜੇ ਕਿਸੇ ਨੇ ਖਾਣੀ ਨਹੀਂ, ਸ- ਤਿੰਨ ਵੱਜ ਚੁੱਕੇ ਦੁਪਹਿਰ ਦੇ।
ਔਰ ਮੈਂ ਸਵੇਰ ਦੀ ਖਾਧੀ ਨਹੀਂ ਹਜੇ।
ਤੂੰ ਖਾਧੀ ਨਹੀਂ ਸਵੇਰ ਦੀ? ਮੂੰਗ ਦਾਲ ਦਾ ਹਲਵਾ ਜ਼ਿਆਦਾ ਖਾਧਾ ਨਹੀਂ ਜਾਂਦਾ, ਇਹ ਹੈਵੀ ਹੁੰਦਾ ਆ।
ਬਸ ਉਹ ਦੋ ਕੁ ਗੋਲੀਆਂ ਹੀ ਖਾਉਂਗੇ।
ਦੋ ਕੁ ਗੋਲੀਆਂ।
ਤੁਹਾਡੀ ਇਹ ਗੱਲ ਕਰ ਲਈ।
ਤੈਨੂੰ ਪਤਾ ਤਾਂ ਹੈਗਾ ਮਿੱਠਾ ਮੈਂ ਘੱਟ ਹੀ ਖਾਂਦਾ।
ਥੋੜਾ ਹੀ ਦਿੰਦੀ ਆ ਕਿਉਂਕਿ ਸਾਰਿਆਂ ਨੂੰ ਛੱਡਣਾ ਹੀ ਆ ਮਿੱਠਾ। ਮੰਮੀ ਨੇ ਕਹਿਣਾ ਥੋੜਾ ਹੈ ਮਿੱਠਾ ਜ਼ਿਆਦਾ ਨਹੀਂ ਇਹਦੇ ਵਿੱਚ, ਲਿਆ ਹੋਰ ਦਹੀਂ ਥੋੜਾ ਜਿਹਾ।
ਲਓ ਜੀ, ਮੈਂ ਦੇ ਕੇ ਆਇਆ ਫਿਰ ਮੂੰਗ ਦਾਲ ਦਾ ਹਲਵਾ ਸਾਰਿਆਂ ਨੂੰ। ਪਟਿਆਲੇ ਤੋਂ ਮੰਮੀ ਡੈਡੀ ਆਏ ਹੋਏ ਨੇ, ਹੁਸ਼ਿਆਰਪੁਰੋਂ ਮੰਮੀ ਆਏ ਨੇ, ਡੈਡੀ ਨਹੀਂ ਆਏ ਪਰ।
ਯਾਰ ਚੱਲਣ ਲੱਗ ਪਈ ਕੁਛ।
ਹਾਂ ਮੰਮੀ।
ਕੀ ਆ, ਮੈਂ ਹੱਥ ਧੋਣੇ ਰੱਖ ਦੇ ਉੱਤੇ।
ਲਓ, ਤੁਸੀਂ ਤਾਂ ਤਿੰਨ ਜਾਣੇ, ਮੈਂ ਚਾਰ ਕਾਹਤੋਂ ਲਿਆਇਆ ਗੋਲੀਆਂ? ਅੱਛਾ, ਇੱਕ ਮੇਰੀ ਆ। ਮੂੰਗ ਦਾਲ ਦਾ ਹਲਵਾ ਇੰਨਾ ਸਵਾਦ ਨਹੀਂ ਲੱਗ ਰਿਹਾ ਯਾਰ।
ਕਿਉਂ?
ਦੇਖੀ ਆ ਕੇ ਲੱਗਿਆ ਨਹੀਂ ਇੰਨਾ ਸਵਾਦ। ਮਿੱਠਾ ਘੱਟ ਨਹੀਂ?
ਚਾਸ਼ਨੀ ਪਾ ਕੇ ਦੇਣਾ ਤੁਹਾਨੂੰ? ਚਾਸ਼ਨੀ।
ਥੋੜਾ ਮਿੱਠਾ ਜ਼ਿਆਦਾ ਆਉਂਦਾ, ਉਸ ਹਿਸਾਬ ਨਾਲ ਘੱਟ ਹੈ। ਵਾਹਿਗੁਰੂ।
ਮੋਰ ਆ ਗਿਆ ਸਾਡੇ ਘਰੇ, ਮੋਰ ਆ ਗਿਆ, ਮੋਰ ਆ ਗਿਆ। ਚਾਅ ਹੀ ਚੜ ਜਾਂਦਾ ਨਾ ਜਦੋਂ ਹੁੰਦਾ ਆ। ਬਣੀ ਹੈ ਨਹੀਂ ਮੰਮੀ ਦੀ ਵੀਡੀਓ।
ਹੈਗਾ ਬਹੁਤ ਜ਼ਿਆਦਾ ਲਾਗੇ ਆ। ਉਹ ਦੇਖਿਆ ਨਹੀਂ ਇਹਨੇ, ਨਹੀਂ ਤਾਂ ਇਹਨੇ ਪਹਿਲਾਂ ਹੀ ਭਜਾ ਦੇਣਾ ਸੀਗਾ ਉਹ।
Coco, ਉਹ ਦੇਖੀ, ਉਹ ਦੇਖੋ।
ਇਹਨੇ ਦੇਖਿਆ ਨਹੀਂ।
ਹੁਣ
ਆਹ ਆਹ ਦੇਖ, ਇਹਨੂੰ ਨਹੀਂ ਭਜਾਉਂਦੇ ਕੁੱਤੇ ਹੋਣ ਉਹਨਾਂ ਦਾ ਭਜਾਉਂਦੇ।
ਨਹੀਂ, ਭੌਂਕ ਤਾਂ ਰਹੀ ਸੀ ਜਦੋਂ ਮੈਨੂੰ ਚੱਕਿਆ ਸੀ ਉਧਰ ਦੇਖ ਦੇਖ ਕੇ।
ਉਹ ਦੇਖ, ਉਹ ਦੇਖ, ਦਫਾ ਗਿਆ ਗਿਆ।
ਬਹਿ ਗਿਆ ਥੱਲੇ।